ਬਾਈ ਜੀ, ਆਪਾਂ ਕੱਲ ਇਸ ਬਾਈ ਦੀ ਵੀਡੀਓ ਪਾਈ ਸੀਗੀ ਜੀ, ਤੇ ਧੰਨਵਾਦ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਹਨਾ, ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਤੇ ਵਿਚਾਰੇ ਦਾ ਪਰਿਵਾਰ ਮਿਲ ਗਿਆ ਇਹਦਾ। ਇਹ ਹੀ ਬਾਈ ਭੇਵੇ ਕੋਲੋਂ ਆਏ ਆ ਬਾਈ ਹੋਰੀ। ਆਪਾਂ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ ਤੇ ਬਾਕੀ ਮੈਂਬਰ ਸਾਹਿਬ ਨੂੰ ਵੀ ਆਪਾਂ ਬੁਲਾਇਆ, ਬਾਈ ਹੈਪੀ ਨੂੰ। ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ, ਕਿਹੜਾ ਪਿੰਡ ਆਪਣਾ?
ਪਿੰਡ ਹੈ ਜੀ ਛੈਲੋਂ।
ਛੈਲੋਂ?
ਹਾਂ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਕੁਰੂਕਸ਼ੇਤਰ।
ਕੁਰੂਕਸ਼ੇਤਰ ਜ਼ਿਲ੍ਹੇ ਤੋਂ ਆਏ ਆ ਜੀ ਬਾਈ ਹੋਰੀ। ਤੇ ਕੀ ਲੱਗਦੇ ਹੋ ਬਾਈ ਜੀ?
ਹਾਂ, ਚਾਚਾ ਲਗਾ।
ਚਾਚਾ। ਚਾਚਾ ਜੀ ਬਾਈ ਦਾ ਤੇ ਇੱਕ ਭਰਾ ਇੱਧਰ ਆਪਣਾ ਹੋਰ ਬੈਠਾ ਵੀਰੇ। ਸਤਿ ਸ਼੍ਰੀ ਅਕਾਲ ਬਾਈ। ਕੀ ਨਾਮ ਹੈ ਬਾਈ?
ਚਰਨਜੀਤ ਜੀ।
ਚਰਨਜੀਤ। ਤੇ ਕੀ ਲੱਗਦਾ ਜੀ ਤੁਹਾਡੇ?
ਬਾਈ ਲੱਗਦਾ ਜੀ।
ਬਾਈ ਲੱਗਦਾ। ਤੇ ਮੈਂਬਰ ਸਾਹਿਬ ਨੂੰ ਆਪਾਂ ਬੁਲਾ ਲਿਆ ਸੀ ਮੌਕੇ ਤੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ, ਕੀ ਕਹਿਣਾ ਚਾਹੋਗੇ?
ਬਾਈ ਜੀ, ਧੰਨਵਾਦ ਤੇਰਾ ਗੁਰਜੀਤ ਸਿੰਘ, ਜੇ ਤੂੰ ਵੀਡੀਓ ਪਾਈ।
ਹਾਂਜੀ, ਹਾਂਜੀ।
ਇਹਨਾਂ ਦਾ ਬੱਚਾ ਮਿਲ ਗਿਆ, ਇਹਨਾਂ ਦਾ ਚਾਚਾ ਮਿਲ ਗਿਆ, ਇਹਦਾ ਬਾਈ ਦਾ ਬ੍ਰਦਰ ਮਿਲ ਗਿਆ ਨਾ ਜੀ।
ਹਾਂਜੀ, ਹਾਂਜੀ।
ਤੇਰਾ ਬਹੁਤ ਬਹੁਤ ਧੰਨਵਾਦ, ਸਭ ਤੋਂ ਵੱਧ ਧੰਨਵਾਦ ਬਾਈ ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰੀ।
ਸ਼ੇਅਰ ਕਰੀ, ਆਪਾਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰੀ। ਤੇ ਆਪਾਂ ਇਹਨਾਂ ਨੂੰ ਪਰਿਵਾਰ ਦੇ ਹਵਾਲੇ ਕਰਨ ਲੱਗੇ ਆ ਜੀ। ਬਹੁਤ ਸਾਰੇ ਭਰਾ ਖੜੇ ਇੱਥੇ ਸਾਰਿਆਂ ਦੀ ਮੌਜੂਦਗੀ 'ਚ। ਤੇ ਇਸ ਤੋਂ ਬਾਅਦ ਹੀ ਚਲੋ ਆਪਣੀ ਟੈਨਸ਼ਨ, ਜ਼ਿੰਮੇਵਾਰੀ ਆਪਣੀ ਖਤਮ। ਤੇ ਹਾਂ, ਪਿੰਡ ਭੀਟੀ ਵਾਲੇ ਸੀਗਾ ਜੀ ਇਹ ਬਾਈ, ਜਿੱਥੇ ਆਪਾਂ ਦੁਕਾਨ ਲਾਉਣਾ ਹੈ, ਥਾਣਾ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ ਹੈ ਜੀ ਆਪਣੀ।
ਪਿੰਡ ਭੀਟੀ ਵਾਲਾ ਬੋਲ।
ਤੇ ਖਾਲਸਾ ਜੀ ਬੈਠੇ ਆ, ਸਾਰੇ ਭੈਣ ਭਰਾਵਾਂ ਨੂੰ ਬਾਈ ਦਿਖਾ ਦੇ, ਸਾਰਿਆਂ ਦੀ ਮੌਜੂਦਗੀ 'ਚ ਆਪਾਂ
ਇਹਨਾਂ ਨੂੰ ਅਸੀਂ ਇੱਕ ਦੇਣ ਲੱਗੇ ਹਾਂ, ਹਵਾਲੇ ਕਰਨ ਲੱਗੇ।
ਇਹਨਾਂ ਨੂੰ।
ਸਲਾਮਤ ਬਿਲਕੁਲ।
ਹਾਂਜੀ, ਬਿਲਕੁਲ ਸਹੀ ਸਲਾਮਤ ਆ ਬਾਈ। ਤੇ ਬਾਈ ਨੂੰ ਆਪਾਂ ਪੁੱਛ ਲੈਂਦੇ ਆ ਜੀ। ਬਾਈ ਜੀ, ਸਹੀ ਸਲਾਮਤ ਆ ਜੀ ਆਪਕਾ ਬੰਦਾ?
ਸਹੀ ਬੰਦਾ।
ਤੇ ਮਿਲ ਗਿਆ ਤੁਹਾਨੂੰ ਹੁਣ? ਸਾਡੀ ਜ਼ਿੰਮੇਵਾਰੀ ਖਤਮ ਆ?
ਗੱਡੀ ਨੰਬਰ
ਤੇ ਬਾਕੀ ਆਪਾਂ ਗੱਡੀ ਨੰਬਰ ਬੋਲ ਦਿਓ ਤੁਹਾਡਾ ਬਾਈ।
HR 41।
HR 44।
L।
L।
5568।
5568। ਤਾਂ ਬਾਈ ਧੰਨਵਾਦ ਸਾਰਿਆਂ ਦਾ ਸ਼ੇਅਰ ਕਰਨ ਵਾਲਿਆਂ ਦਾ। ਹੋਰ ਬਾਈ ਜੀ? ਹਾਂਜੀ, ਤੇ ਧੰਨਵਾਦ ਬਾਈ ਸਾਰਿਆਂ ਦਾ ਸ਼ੇਅਰ ਕਰਨ ਵਾਲਿਆਂ ਦਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸ਼ੇਅਰ ਕੀਤੀ ਤੇ ਚਲੋ ਉਹਨੂੰ ਵਿਚਾਰੇ ਨੂੰ ਉਹਦਾ ਪਰਿਵਾਰ ਮਿਲ ਗਿਆ ਹਨਾ। ਨਹੀਂ ਤਾਂ ਦਰ ਦਰ ਦੀਆਂ ਠੋਕਰਾਂ ਖਾਂਦਾ ਸੀ। ਆਹ ਗੱਡੀ ਤੇ ਆਏ ਹੀ ਬਾਈ ਹੋਰੀ ਲੈਣ। ਤਾਂ ਚਲੋ ਫਾਰਮੈਲਿਟੀ ਵੀ ਥੋੜੀ ਜ਼ਰੂਰੀ ਆ ਨਾ, ਪੂਰਾ ਕਰਨਾ ਪੈਂਦਾ।
ਘਰੋਂ ਆਏ ਨੂੰ ਘਰੋਂ।
ਹੈਂ?
3 ਮਹੀਨੇ ਹੋਏ।
3 ਮਹੀਨੇ ਹੋ ਗਏ। ਤੇ ਮੈਂਬਰ ਸਾਹਿਬ ਦੀ ਮੌਜੂਦਗੀ 'ਚ ਆਪਾਂ ਸਰਪੰਚ ਸਾਹਿਬ ਨੂੰ ਫੋਨ ਕਰਿਆ ਸੀਗਾ ਜੀ, ਉਹਨਾਂ ਨੇ ਮੈਂਬਰ ਸਾਹਿਬ ਨੂੰ ਭੇਜਿਆ। ਇਹਨਾਂ ਦੀ ਹਾਂਜੀ।
ਸਰਪੰਚ ਸਾਹਿਬ ਬਾਹਰ ਗਏ ਹੋਏ ਜੀ। ਸਰਪੰਚ ਸਾਹਿਬ ਬਾਹਰ ਗਏ ਹੋਏ ਸੀ।
ਹਾਂਜੀ, ਹਾਂਜੀ।
ਉਹ ਤਾਂ ਨਹੀਂ ਪਹੁੰਚ ਸਕੇ।
ਠੀਕ ਹੈ ਜੀ, ਚਲੋ।
ਉਹਨਾਂ ਦੇ ਕਾਲ ਤੇ ਆਉਣ ਤੇ ਉਹਨਾਂ ਦੀ ਬਸ ਮੌਜੂਦਗੀ ਮੰਨੋ।
ਬਸ ਉਹਨਾਂ ਦੀ ਮੌਜੂਦਗੀ ਹੈ ਜੀ ਬਾਈ, ਰਾਈਟ ਹੈਂਡ ਹੈ ਜੀ ਬਾਈ ਉਹਨਾਂ ਦੇ, ਮੰਨ ਕੇ ਚਲੋ।
ਬਾਈਆਂ ਦੇ ਹਵਾਲੇ ਕਰ ਰਹੇ ਆ ਬਾਈ ਨੂੰ, ਬਲਵੀਰ ਸਿੰਘ ਨੂੰ।
आपका भी जी बहुत बहुत
ਆ ਲੈ ਬਾਈ, ਫੜੀ ਫੋਨ।
ਇਹ ਬਾਈ ਤੇ ਸਭ ਤੋਂ ਬਹੁਤ ਧੰਨਵਾਦ ਬਾਈ ਗੁਰਜੀਤ ਦਾ ਕਰੋ, ਜਿਹੜੇ ਬੰਦੇ ਨੇ ਜਿਹੜੇ ਬੰਦੇ ਬਾਈ ਨੂੰ ਤੋਰਿਆ।
ਬਾਈ ਨਹੀਂ ਨਹੀਂ ਬਾਈ, ਆਪਾਂ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਆ ਹਨਾ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਇੰਨਾ ਸ਼ੇਅਰ ਕੀਤਾ, ਇੰਨਾ ਵੀਡੀਓ ਨੂੰ ਪਿਆਰ ਦਿੱਤਾ।
ਤੁਹਾਡੇ ਬਾਈ ਇਹਨੂੰ।
ਲੈ ਬਾਈ ਜੀ, ਆ ਫੜਾ ਦਿਓ ਹੱਥ 'ਚ।
ਆ ਲੈ ਭਰਾ।
ਲੈ ਵੀ ਮਿਲੋ ਚਾਚੇ ਨੂੰ ਤੁਹਾਡੇ ਨੂੰ, ਠੀਕ ਹੈ ਵੀਰੇ? ਓਕੇ ਜੀ, ਧੰਨਵਾਦ।
ਇਹ ਬਾਈ ਗੁਰਜੀਤ ਦਾ ਧੰਨਵਾਦ ਕਰੋ ਸਭ ਤੋਂ ਵੱਧ।
ਠੀਕ ਹੈ ਵੀਰੇ। ਲਓ ਜੀ, ਆ ਬੰਦਾ ਆਪਾਂ ਦੇਤਾ ਇਹਨਾਂ ਦੇ ਹਵਾਲੇ ਕਰਤਾ, ਠੀਕ ਹੈ ਜੀ।
ਚਲੋ ਠੀਕ ਹੈ ਬਾਈ।
ਠੀਕ ਹੈ ਬਾਈ। ਨਹੀਂ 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 ਬਾਈ, ਕੋਈ ਸੇਵਾ ਨਹੀਂ। ਉਹ ਨਹੀਂ ਯਾਰ, ਨਹੀਂ ਨਹੀਂ, ਨਾ, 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 ਕੋਈ ਸੇਵਾ ਨਹੀਂ।
ਬਾਹਲੀ ਗੱਲ ਹੈ, ਚਾਹ ਦੇ ਪੈਸੇ ਦੇ ਦਿਓ ਬਸ। ਨਹੀਂ, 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 ਕੋਈ
ਉਹ ਨਹੀਂ, ਨਹੀਂ ਬੜੇ ਬਾਈ, ਉਹ ਬਸ।
ਬਾਈ ਯਾਰ, ਕੋਈ ਗੱਲ ਨਹੀਂ, ਮੈਨੂੰ ਤਾਂ ਬੜੀ ਖੁਸ਼ੀ ਹੋਈ ਵੀ ਚਲੋ ਤੁਸੀਂ ਆ ਚਾਹ ਦੇ ਪੈਸੇ ਦੇ ਦਿਓ ਬਸ, ਇੰਨਾ ਹੀ ਬਹੁਤ ਆ ਤੁਹਾਡਾ। ਹੈਂ, ਬਸ ਤੁਹਾਡੀ ਸੇਵਾ ਹੀ ਸੇਵਾ ਬਾਈ ਕਰ।